ਕਿੰਨੀ ਕਵਰੀ ਹੋਈ ਹੈ ਕਿੰਨੇ ਬੰਦੇ ਇਸ ਕੇਸ ਦੇ ਵਿੱਚ ਦੋ ਆਦਮੀ ਅਰੈਸਟ ਕੀਤੇ ਗਏ ਜਿਸ ਚ ਟੋਟਲ 5 ਕਿਲੋ ਹੈਰੋਨ ਜਿਹੜੀ ਇਹਨਾਂ ਕੋਲ ਰਿਕਵਰ ਕੀਤੀ ਗਈ ਹੈਗੀ ਇਹ ਨੂਰ ਮੈਲ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਔਰ ਇਹ ਦੋਨੋਂ ਬਿਲੋਂਗ ਕਰਦੇ ਨੇ ਮੈਥਪੁਰ ਥਾਣੇ ਦੇ ਏਰੀਆ ਨੂੰ ਔਰ ਇਹ ਕਾਫੀ ਸਮੇਂ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਸੀਗੇ ਜਿਹੜਾ ਅਕਿਊਜ਼ਡ ਰਕੇਸ਼ ਕੁਮਾਰ ਹੈ ਇਸ ਦੇ ਕੋਲੋਂ ਪਹਿਲਾਂ ਵੀ 4 ਕਿਲੋ ਹੈਰੋਨ ਰਿਕਵਰ ਕੀਤੀ ਗਈ ਸੀਗੀ ਜਿਸ ਦੇ ਵਿੱਚ ਬੇਲ ਤੇ ਆ ਔਰ 302 ਦੇ ਮਰਡਰ ਦੇ ਕੇਸ ਵਿੱਚ ਵੀ ਅੰਦਰ ਰਿਹਾ ਹੈਗਾ ਔਰ ਇਹ ਕਾਫੀ ਨਟੋਰੀਅਸ ਐਲੀਮੈਂਟ ਹੈ ਦੁਆਬੇ ਏਰੀਆ ਦਾ ਔਰ ਇਹ ਕਾਫੀ ਸਮੇਂ ਤੋਂ ਇਹ ਕੰਮ ਦੇ ਵਿੱਚ ਲੱਗਾ ਹੋਇਆ ਸਰ ਸਾਥੀ ਜਿੰਦਾ ਉਹ ਵੀ ਪਹਿਲਾਂ ਲੱਗਿਆ ਸੀ ਇਹ ਤਾਂ ਜਿਹੜਾ ਸਾਥੀ ਹੈ ਇਹ ਕਾਫੀ ਚਿਰ ਤੋਂ ਇਹਦੇ ਨਾਲ ਹੈ ਔਰ ਹਰ ਕੰਮ ਦੇ ਵਿੱਚ ਮਾਲ ਡਿਲੀਵਰੀ ਕਰਨ ਦੇ ਵਿੱਚ ਲਿਆਉਣ ਦੇ ਵਿੱਚ ਇਹਦੇ ਨਾਲ ਹੈ ਲੇਕਿਨ ਇਹਦਾ ਪੁਰਾਣਾ ਐਫਆਈਆਰ ਰਜਿਸਟਰ ਅਜੇ ਤੱਕ ਸਾਡੇ ਕੋਲ ਰਿਕਾਰਡ ਨਹੀਂ ਆਇਆ ਅਸੀਂ ਉਹ ਚੈੱਕ ਕਰ ਰਹੇ ਹਾਂ ਕਿਹੜੀ ਜਗ੍ਹਾ ਤੋਂ ਲੈ ਕੇ ਆਉਂਦੇ ਨੇ ਕਿੱਥੇ ਸਪਲਾਈ ਕਰਦੇ ਨੇ ਕਿਸ ਤਰ੍ਹਾਂ ਇਹਨਾਂ ਦਾ ਜਿਆਦਾ ਜਿਹੜਾ ਹੈਗਾ ਪ੍ਰੀਲੀਮినਰੀ ਇਨਵੈਸਟੀਗੇਸ਼ਨ ਚ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਇਹ ਅੰਮ੍ਰਿਤਸਰ ਦੇ ਏਰੀਆ ਦੇ ਵਿੱਚੋਂ ਤੇ ਫਿਰੋਜ਼ਪੁਰ ਦੇ ਏਰੀਆ ਚੋਂ ਬਾਰਡਰ ਤੋਂ ਇਹਨਾਂ ਨੂੰ ਕਸਾਈਨਮੈਂਟਸ ਜਿਹੜੀਆਂ ਨੇ ਉਹ ਮਿਲਦੀਆਂ ਨੇ ਜਿਹੜੀਆਂ ਕਿ ਇਹ ਫਰਦਰ ਇੱਥੇ ਡਿਸਟ੍ਰਿਬਿਊਟ ਕਰਦੇ ਆ ਇਹ ਸਰ ਪਾਕਿਸਤਾਨ ਦੇ ਨਾਲ ਕੋਈ ਸੰਪਰਕ ਜੀ ਪਾਕਿਸਤਾਨ ਤੋਂ ਹੀ ਇਹਨਾਂ ਦੀ ਜਿਹੜੀ ਕਨਸਾਈਨਮੈਂਟਸ ਹੋਣਗੀਆਂ ਨਹੀਂ ਕੋਈ ਟੈਲੀਫੋਨਿਕਲੀ ਜਾਂ ਕੋਈ WhatsApp ਨਹੀਂ ਕੋਈ ਏਦਾਂ ਦਾ ਉਹ ਅਸੀਂ ਐਨਾਲਾਈਜ਼ ਕਰ ਰਹੇ ਹਾਂ ਜੀ ਇਹਨਾਂ ਦੇ ਫੋਨ ਕਾਲਸ ਬਾਕੀ ਡਿਟੇਲਸ ਅਸੀਂ ਐਨਾਲਾਈਜ਼ ਕਰਕੇ ਫਿਰ ਦੱਸਾਂਗੇ ਕਿੱਥੇ ਸਪਲਾਈ ਕਰਨ ਜਾ ਰਹੇ ਇਹ ਇਸੇ ਇਲਾਕੇ ਦੇ ਵਿੱਚ ਦੁਆਬੇ ਏਰੀਆ ਚ ਜ਼ਿਆਦਾ ਨੇ ਤੇ ਉਸ ਤੋਂ ਬਾਅਦ ਲੁਧਿਆਣਾ ਏਰੀਆ ਚ ਵੀ ਨਾਲ ਸਪਲਾਈ ਹੁੰਦੀ ਸੀ ਸਰ ਲੁਧਿਆਣਾ ਟੀਮ ਨੇ ਜਿਹੜੀ ਹੈ ਟੋਟਲ ਕਿੰਨੀ ਕਵਰ ਕਰਦੀ ਹੈ ਅਰੇ ਐਸ ਕੇਸ ਦੇ ਵਿੱਚ ਜੀ ਐਸ ਕੇਸ ਚ ਟੋਟਲ 5 ਕਿਲੋ ਹੈ ਜੀ 5 ਕਿਲੋ ਹੈਰੋਨਾਈਜ ਹਾਂ ਇੱਕ ਸਵਿਫਟ ਕਾਰ ਹੈ ਜਿੰਨਾ ਕੋਲੇ ਜਿਹੜੀ ਬਰੰਦ ਹੋਈ ਹੈ ਔਰ ਇਸੇ ਕਾਰਨ ਹੋਈ ਇਹ ਯੂਜ਼ ਕਰਦੇ ਨੇ ਨਹੀਂ ਡਰਗਮ ਨਹੀਂ ਐਜ਼ ਇਟ ਇਜ਼ ਇਹ ਤਾਂ ਕੰਮ ਕਰ ਰਹੇ ਇਹ ਜਿਹੜਾ ਰਕੇਸ਼ ਕੁਮਾਰ ਰਾਜੀ ਇਹ ਤੇ 4-5 ਸਾਲ ਤੋਂ ਕੰਮ ਕਰ ਰਿਹਾ ਜੀ ਸਰ ਖੁਦ ਵੀ ਐਡਿਕਟ ਨਹੀਂ ਹਾਂ ਨਹੀਂ ਅਜੇ ਤੱਕ ਤਾਂ ਨਹੀਂ ਗੱਲ ਸਾਹਮਣੇ ਆਈ ਜੀ ਬਾਕੀ ਮੈਡੀਕਲ ਦੇ ਵਿੱਚ ਪਤਾ ਲੱਗ ਜਾਏਗਾ ਹਾਂ ਜੀ ਤੇ ਨਸਾਸ ਹੋ ਹੋ ਸਕਦੇ ਨੇ ਬਿਲਕੁਲ ਜੀ ਹੋਰ ਸਾਤੇ ਨੈਟਵਰਕ ਹੈਗਾ ਜੀ ਇਹਨਾਂ ਦਾ ਅਸੀਂ ਕੁਝ ਆਈਡੈਂਟੀਫਾਈ ਕੀਤੇ ਨੇ ਜਿਹੜਾ ਕਿ ਡਿਸਕਲੋਸ ਕਰਨਾ ਐਸ ਵੇਲੇ ਸਹੀ ਨਹੀਂ ਹੋਏਗਾ ਔਰ ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਫਾਰਵਰਡ ਐਂਡ ਬੈਕਵਰਡ ਲਿੰਕੇਜਸ ਸਾਰੇ ਅਸੀਂ ਟਰਾਈ ਕਰਦੇ ਹਾਂ ਸਰ ਕੋਈ ਡਰਗ ਮੰਨੀ ਨੂੰ ਲੈ ਕੇ ਜਿਹੜੀ ਜੂਰਕੀ ਜਦੋਂ ਤੁਹਾਡੇ ਕੋਲ ਕੋਈ ਪ੍ਰੋਪਰਟੀ ਮਿਲਾ ਬਣਾਈ ਹੈ ਜਦੋਂ ਪਹਿਲਾਂ ਵੀ ਕੀਤੀ ਬਿਲਕੁਲ ਜੀ ਉਹ ਵੀ ਅਸੀਂ ਐਨਲਾਈਜ਼ ਕਰਾਂਗੇ ਜਿਸ ਤਰ੍ਹਾਂ ਅਸੀਂ ਪਹਿਲਾਂ ਕੇਸਿਸ ਦੇ ਵਿੱਚ ਕਾਫੀ ਕੇਸਿਸ ਦੇ ਵਿੱਚ ਅਸੀਂ ਪ੍ਰੋਪਰਟੀਆਂ ਜਿਹੜੀਆਂ ਇਹਨਾਂ ਦੀਆਂ ਫ੍ਰੀਜ਼ ਕਰਵਾਈਆਂ ਨੇ ਔਰ ਇਸੇ ਤਰ੍ਹਾਂ ਇਸ ਕੇਸ ਦੇ ਵਿੱਚ ਵੀ ਅਸੀਂ ਇਹਨਾਂ ਦੀਆਂ ਪ੍ਰੋਪਰਟੀਆਂ ਦੇ ਬਾਰੇ ਵੈਰੀਫਾਈ ਕਰਾਂਗੇ ਔਰ ਜਿਹੜੀਆਂ ਪ੍ਰੋਪਰਟੀਆਂ ਪ੍ਰੋਸੀਡਸ ਆਫ ਕਰਾਈਮ ਹੋਣਗੀਆਂ ਉਹਨਾਂ ਨੂੰ ਅਸੀਂ ਫ੍ਰੀਜ਼ ਕਰਾਵਾਂਗੇ ਜਾਂ ਫੋਰਫਿਟ ਕਰਾਵਾਂਗੇ ਠੀਕ